ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਨੂੰ ਕੁਝ ਇਸ ਤਰ੍ਹਾਂ ਦੀ ਅੰਮ੍ਰਿਤ ਵਾਲੀ ਚੀਜ਼ ਦੱਸ ਰਿਹਾ ਜਿਸ ਨਾਲ ਤੁਸੀਂ ਰੋਗ ਮੁਕਤ ਰਹਿ ਸਕਦੇ ਹੋ, ਬਿਮਾਰੀਆਂ ਤੋਂ ਤੁਸੀਂ ਬਚ ਸਕਦੇ ਹੋ। ਮੈਂ ਤੁਹਾਨੂੰ ਜਿਹੜੀ ਚੀਜ਼ ਦੱਸਣ ਜਾ ਰਿਹਾ, ਧਿਆਨ ਦੇ ਨਾਲ ਸਾਰੀ ਵੀਡੀਓ ਨੂੰ ਵੇਖ ਲਿਓ, ਕੱਲੀ ਕੱਲੀ ਗੱਲ ਧਿਆਨ ਦੇ ਨਾਲ ਸੁਣ ਲਿਓ। ਬਿਮਾਰੀਆਂ ਤੋਂ ਤੁਸੀਂ ਕਿਵੇਂ ਬਚ ਸਕਦੇ ਹੋ, ਸਰੀਰ ਨੂੰ ਰੋਗ ਮੁਕਤ ਕਿਵੇਂ ਕਰ ਰੱਖ ਸਕਦੇ ਹੋ। ਤੁਹਾਡੇ ਸਾਹਮਣੇ ਇੱਕ ਇਸੇ ਤਰ੍ਹਾਂ ਦਾ ਹੀ ਅੰਮ੍ਰਿਤ ਵਾਲੀ ਚੀਜ਼ ਮੈਂ ਲੈ ਕੇ ਆਇਆ, ਜਿਸ ਨੂੰ ਖਾ ਕੇ ਤੁਸੀਂ ਬਿਮਾਰੀਆਂ ਤੋਂ ਬਚ ਸਕਦੇ ਹੋ, ਆਪਦੇ ਸਰੀਰ ਨੂੰ ਹਮੇਸ਼ਾ ਤੰਦਰੁਸਤ ਰੱਖ ਸਕਦੇ ਹੋ। ਪਹਿਲੀ ਚੀਜ਼ ਹੈ, ਹਮੇਸ਼ਾ ਵਰਜਿਸ਼ ਕਰੋ। ਸਵੇਰੇ ਉੱਠ ਕੇ ਖਾਲੀ ਪੇਟ ਪਾਣੀ ਕੋਸਾ ਜਿਹਾ ਜ਼ਰੂਰ ਪੀਓ। ਔਰ ਜਿਹੜੀ ਦੂਜੀ ਚੀਜ਼ ਮੈਂ ਤੁਹਾਨੂੰ ਦੱਸ ਰਿਹਾ ਅੰਮ੍ਰਿਤ, ਜੋ ਸ੍ਰੀ ਗੁਰਦੁਆਰਾ ਸਾਹਿਬ ਦੇ ਵਿੱਚ ਤੁਸੀਂ ਜਾਂਦੇ ਹੋ ਤਾਂ ਤੁਹਾਨੂੰ ਉੱਥੇ ਮਿਲਦੀ ਹੈ, ਉਸ ਚੀਜ਼ ਨੂੰ ਕਦੇ ਵੀ ਪ੍ਰਸ਼ਾਦ ਕਹਿ ਕੇ ਨਾ ਖਾਓ। ਹਾਂਜੀ, ਮੈਂ ਤੁਹਾਨੂੰ ਬੇਨਤੀ ਕਰਦਾ, ਉਸ ਚੀਜ਼ ਨੂੰ ਪ੍ਰਸ਼ਾਦ ਸਮਝ ਕੇ ਨਾ ਖਾਓ। ਉਹ ਤੁਹਾਡੀਆਂ ਬਿਮਾਰੀਆਂ ਦੂਰ ਕਰ ਸਕਦਾ, ਤੁਹਾਨੂੰ ਰੋਗ ਮੁਕਤ ਕਰ ਸਕਦਾ। ਉਹ ਪ੍ਰਸ਼ਾਦ ਸਮਝ ਕੇ ਉਸ ਨੂੰ ਨਾ ਖਾਓ, ਦੇਗ ਸਮਝ ਕੇ ਉਸ ਨੂੰ ਨਾ ਖਾਓ, ਉਹ ਪ੍ਰਸ਼ਾਦ ਨੂੰ ਪ੍ਰਸ਼ਾਦ ਸਮਝ ਕੇ ਨਾ ਖਾਓ, ਉਸ ਨੂੰ ਇੱਕ ਅੰਮ੍ਰਿਤ ਸਮਝੋ ਜੋ ਸਾਡੇ ਗੁਰੂਆਂ ਨੇ ਸਾਨੂੰ ਦਿੱਤਾ ਹੋਇਆ। ਇਹ ਇੱਕ ਤਰ੍ਹਾਂ ਦਾ ਜੀ ਅੰਮ੍ਰਿਤ ਹੈ ਜਿਹਦੇ ਨਾਲ ਤੁਸੀਂ ਬਿਮਾਰੀਆਂ ਤੋਂ ਰੋਗ ਮੁਕਤ ਰਹਿ ਸਕਦੇ ਹੋ, ਬਿਮਾਰੀਆਂ ਤੋਂ ਬਚ ਸਕਦੇ ਹੋ। ਹਰ ਰੋਜ਼ ਗੁਰਦੁਆਰਾ ਸਾਹਿਬ ਦੇ ਵਿੱਚ ਜਾਓ, ਸਵੇਰੇ ਸਵੇਰੇ ਇਸ਼ਨਾਨ ਕਰੋ, ਬਾਣੀ ਸੁਣੋ, ਬਾਣੀ ਨੂੰ ਪੜ੍ਹੋ। ਇਸ ਨੂੰ ਥੋੜਾ ਥੋੜਾ ਕਰਕੇ ਵਾਹਿਗੁਰੂ ਦਾ ਨਾਮ ਲੈ ਕੇ ਖਾਣਾ, ਤੁਹਾ ਤੁਸੀਂ ਹਮੇਸ਼ਾ ਬਿਮਾਰੀਆਂ ਤੋਂ ਰੋਗ ਮੁਕਤ ਰਹੋਗੇ। ਤੁਹਾਡਾ ਸਰੀਰ ਬਿਲਕੁਲ ਠੀਕ ਰਹੂਗਾ, ਬਿਮਾਰੀਆਂ ਤੁਹਾਡੇ ਨੇੜੇ ਤੇੜੇ ਵੀ ਨਹੀਂ ਆਉਣਗੀਆਂ। ਥੋੜਾ ਜਿਹਾ ਖਾਓ, ਵਾਹਿਗੁਰੂ ਬੋਲੋ, ਥੋੜਾ ਜਿਹਾ ਖਾਓ, ਵਾਹਿਗੁਰੂ ਬੋਲ ਕੇ ਹਮੇਸ਼ਾ ਖਾਓ ਇਸ ਨੂੰ।
ਵਾਹਿਗੁਰੂ ਦਾ ਸਿਮਰਨ ਕਰਕੇ ਇਸ ਨੂੰ ਖਾਓ। ਇਸ ਨੂੰ ਪ੍ਰਸ਼ਾਦ ਨਹੀਂ, ਇੱਕ ਅੰਮ੍ਰਿਤ ਸਮਝ ਕੇ ਖਾਣਾ। ਅੰਮ੍ਰਿਤ ਸਮਝ ਕੇ ਇਸ ਨੂੰ ਖਾਣਾ, ਜੋ ਸਾਡੇ ਗੁਰੂਆਂ ਨੇ ਦਾਤ ਬਖਸ਼ੀ ਹੈ ਸਾਨੂੰ। ਇਸ ਨੂੰ ਅੰਮ੍ਰਿਤ ਸਮਝ ਕੇ ਖਾਣਾ, ਹਮੇਸ਼ਾ ਬਿਮਾਰੀਆਂ ਤੋਂ ਬਚੇ ਰਹੋਗੇ। ਤੁਸੀਂ ਘਰੇ ਬਣਾ ਲਓ ਪ੍ਰਸ਼ਾਦ, ਪਾਠ ਕਰੋ, ਜਪਜੀ ਸਾਹਿਬ ਦਾ ਕਰ ਲਓ, ਰਹਿਰਾਸ ਸਾਹਿਬ ਦਾ ਪਾਠ ਸ਼ਾਮ ਨੂੰ ਕਰ ਲਓ, ਚੌਪਈ ਸਾਹਿਬ ਕਰ ਲਓ। ਪਾਠ ਕਰਕੇ, ਅਰਦਾਸ ਕਰਕੇ, ਭੋਗ ਲਾ ਕੇ ਇਸ ਅੰਮ੍ਰਿਤ ਨੂੰ ਹਰ ਰੋਜ਼ ਸੇਵਨ ਕਰੋ। ਤੁਸੀਂ ਵੇਖੋਗੇ ਕਿੰਨੀਆਂ ਬਿਮਾਰੀਆਂ ਤੋਂ ਤੁਸੀਂ ਮੁਕਤ ਹੋ ਜਾਂਦੇ ਹੋ। ਇਹਨੂੰ ਜਦੋਂ ਵੀ ਪ੍ਰਸ਼ਾਦ ਨੂੰ ਖਾਣਾ, ਅੰਮ੍ਰਿਤ ਸਮਝ ਕੇ ਖਾਣਾ। ਥੋੜਾ ਜਿਹਾ ਖਾਓ, ਵਾਹਿਗੁਰੂ ਬੋਲੋ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਬਿਮਾਰੀਆਂ ਤੋਂ ਤੁਸੀਂ ਬਚ ਸਕਦੇ ਹੋ, ਰੋਗ ਮੁਕਤ ਰਹਿ ਸਕਦੇ ਹੋ। ਵੀਡੀਓ ਅੱਛੀ ਲੱਗੀ, ਇਸ ਨੂੰ ਸ਼ੇਅਰ ਕਰ ਦਿਓ ਜਰੂਰ ਹਰ ਇੱਕ ਤੱਕ, ਤਾਂ ਜੋ ਹਰ ਇੱਕ ਇਨਸਾਨ ਬਿਮਾਰੀਆਂ ਤੋਂ ਬਚ ਸਕੇ। ਇਹ ਜਿਹੜੀ ਸਾਡੀ ਗੁਰੂਆਂ ਨੇ ਸਾਨੂੰ ਦਾਤ ਬਖਸ਼ੀ ਹੈ ਪ੍ਰਸ਼ਾਦ, ਅਸੀਂ ਤਾਂ ਇਸ ਨੂੰ ਅੰਮ੍ਰਿਤ ਕਹਿੰਦੇ ਆ। ਜੋ ਅੰਮ੍ਰਿਤ ਵਰਤ ਸਾਡੇ ਗੁਰੂਆਂ ਨੇ ਸਾਨੂੰ ਦਿੱਤਾ, ਇਸ ਨਾਲ ਤੁਸੀਂ ਬਿਮਾਰੀਆਂ ਤੋਂ ਬਚ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।